ਓ ਪਤਾ ਨਹੀਂ ਕਿਹਨੇ ਆਉਣਾ ਅੱਜ। ਹਾਂਜੀ, ਹਰਮਨ ਨੂੰ ਦਿੰਦੀ ਸੀ ਮੈਂ ਰੋਟੀ ਤੇ ਮੈਂ ਤੇ ਇਹਦੇ ਡੈਡੀ ਨੇ ਮਾਰਨਿੰਗ ਖਾ ਲਈ ਸੀ ਜਲਦੀ, ਉਹਨਾਂ ਨੇ ਜਾਣਾ ਸੀਗਾ ਕੰਮ ਤੇ, ਤਾਂ ਕਰਕੇ ਇਹਨੂੰ ਮੈਂ ਉਦੋਂ ਪੁੱਛਿਆ ਵੀ ਸੀ ਵੀ ਹਰਮਨ ਰੋਟੀ ਖਾਣੀ ਹੈ, ਕਹਿੰਦਾ ਨਹੀਂ ਮੰਮੀ, ਇਹ ਇੰਨੀ ਜਲਦੀ ਰੋਟੀ ਨਹੀਂ ਖਾਂਦਾ ਹੈਗਾ। ਤੇ ਆਪਾਂ ਹੀ ਹੁਣ ਬਣਾ ਲਈ ਸੀਗੀ ਰੋਟੀ। ਹੁਣ ਇਹ ਨਹਾ ਨੂਹ ਕੇ ਹਟਿਆ ਸੀਗਾ ਕਿਉਂਕਿ ਫ੍ਰੀ ਹੈਗਾ ਤੇ ਆਪਣਾ ਹੀ ਖਾਊਗਾ ਇਹ ਰੋਟੀ। ਤਾਂ ਰੋਟੀ ਬਣਾਉਣ ਲੱਗੀ, ਆਹ ਪੇੜਾ ਕੱਢਣ ਲੱਗੀ ਸੀ, ਨੀਚੇ ਡਿੱਗ ਪਿਆ ਹਨਾ। ਪਤਾ ਨਹੀਂ ਇੱਕ ਵਹਿਮ ਆ ਜਾਂ ਸੱਚ ਹੁੰਦਾ ਕਿ ਸਿਆਣੇ ਕਹਿੰਦੇ ਹੁੰਦੇ ਵੀ ਜਦੋਂ ਆਹ ਡਿੱਗਦਾ ਨਾ ਕੋਈ ਪੇੜਾ ਹੱਥ ਚੋਂ ਛੁੱਟ ਜੇ ਵੀ ਕੋਈ ਆਉਂਦਾ ਹੁੰਦਾ ਹੈ। ਚਲੋ ਦੇਖਦੇ ਹਾਂ, ਅੱਜ ਆਪਾਂ ਪਰਤਿਆ ਕੇ ਹੀ ਦੇਖਾਂਗੇ ਵੀ ਆਊਗਾ ਅੱਜ ਕੋਈ। ਮੇਰੇ ਤੋਂ ਆਟਾ ਨੀਚੇ ਡਿੱਗ ਪਿਆ, ਫਿਰ ਚੱਕਦੀ ਹਾਂ ਮੈਂ ਹਨਾ। ਰੋਟੀ ਲਾਹ ਕੇ ਬਣਾ ਕੇ ਦੇ ਕੇ ਹਰਮਨ ਨੂੰ। ਤੇ ਸ਼ੁਕਰ ਆ ਵਾਹਿਗੁਰੂ ਜੀ ਦਾ, ਸਾਡੀ ਗਲੀ ਦੇ ਵਿੱਚ ਹੁਣ ਲੱਗਣੀ ਆ ਲੌਕਟ। ਉਹ ਵੀਰੇ ਹੁਣੀ ਆਏ ਸੀਗੇ ਪਹਿਲਾਂ, ਘੰਟਾ ਕੁ ਪਹਿਲਾਂ, ਤੇ ਕਹਿੰਦੇ ਵੀ ਭੈਣੇ ਪਾਣੀ ਦੇ ਦਿਓ। ਚਲੋ ਜੀ ਪਾਣੀ ਦੇ ਦਿੱਤਾ। ਫਿਰ ਉਸ ਤੋਂ ਬਾਅਦ ਚੋਂ ਕਹਿੰਦੇ ਵੀ ਚਾਹ ਬਣਾ ਸਕਦੇ ਹੋ ਭੈਣੇ? ਮੈਂ ਕਿਹਾ ਠੀਕ ਆ ਵੀਰੇ, ਮੈਂ ਬਣਾ ਦਿੰਦੀ ਹਾਂ ਹਨਾ, ਕਿਉਂਕਿ ਗੇਟ ਦੇ ਵਿੱਚ ਆਏ ਕੋਈ ਭੈਣ ਭਾਈ ਨੂੰ ਆਪਾਂ ਨਹੀਂ ਜਵਾਬ ਦੇ ਸਕਦੇ ਹੈਗੇ। ਚਾਹ ਦਿੱਤੀ, ਪਾਣੀ, ਚਲੋ ਸ਼ੁਕਰ ਆ, ਮੈਂ ਕਿਹਾ ਗਲੀ ਸਾਫ਼ ਸੁਥਰੀ ਹੋ ਜਾਊਗੀ, ਗਰਮੀ ਦਾ ਮੌਸਮ ਆ, ਮਿੱਟੀ ਜਿਹੀ ਸਿੱਟ ਕੇ, ਰੋੜੀ ਜਿਹੀ ਸਿੱਟ ਕੇ ਗਾਹ ਪਿਆ ਪਿਆ ਸੀਗਾ ਜੀ। ਉਹ ਹਾਂਜੀ, Mandeep Bhangu vlog channel ਤੇ ਆਪ ਜੀ ਦਾ ਸਾਰਿਆਂ ਦਾ ਸਵਾਗਤ ਹੈ ਜੀ ਤੇ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਸੀਂ ਸਾਰੇ ਭੈਣ ਭਾਈ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਆਪਣਾ ਅੱਜ ਦਾ ਬਲੌਗ ਕਰਦੇ ਆਪਾਂ ਸ਼ੁਰੂ। ਟਾਈਮ ਹੋ ਗਿਆ ਜੀ ਬਾਰਾਂ ਵੱਜ ਚੁੱਕੇ ਨੇ। ਹਰਮਨ ਨਹਾ ਕੇ ਹਟਿਆ ਸੀਗਾ ਹੁਣੇ, ਕਹਿੰਦਾ ਮੰਮੀ ਰੋਟੀ ਦਿਓ ਮੈਨੂੰ। ਤੇ ਤੁਸੀਂ ਸੋਚਦੇ ਹੋਵੋਗੇ ਵੀ ਰੋਟੀ ਸਵੇਰ ਦੀ ਜਾਂ ਦੁਪਹਿਰ ਦੀ, ਬਟ ਇਹ ਸਵੇਰ ਦੀ ਹੀ ਰੋਟੀ ਆ, ਹਜੇ ਇਹਨੇ ਖਾਣੀ ਆ। ਅਸੀਂ ਖਾ ਲਈ ਸੀਗੀ, ਉਦੋਂ ਇਹਨੂੰ ਪੁੱਛਿਆ ਸੀਗਾ ਵੀ ਹਰਮਨ ਰੋਟੀ ਖਾਣੀ ਆ, ਇਹ ਕਹਿੰਦਾ ਵੀ ਨਹੀਂ ਮੰਮੀ, ਮੈਂ ਹਜੇ ਰੋਟੀ ਨਹੀਂ ਖਾਣੀ ਹੈਗੀ। ਤੇ ਅਸੀਂ ਦੋਨਾਂ ਨੇ ਖਾ ਲਈ ਸੀਗੀ। ਹਾਂਜੀ, ਹਰਮਨ ਨੂੰ ਰੋਟੀ ਦੇ ਦਿੱਤੀ ਸੀਗੀ, ਰੋਟੀ ਉਹਨੇ ਖਾ ਲਈ ਆ, ਭਾਂਡੇ ਵਗੈਰਾ ਮਾਂਜਤੇ ਆਪਾਂ ਨੇ। ਤੇ ਹੁਣ ਇਹ ਦੇਖਦੀ ਹਾਂ, ਸੋਚਦੀ ਹਾਂ ਵੀ ਸੂਟ ਸਿਉਣ ਬੈਠਾਂ ਕੱਟਾਂ ਕਿ ਜਾਂ ਕੱਪੜੇ ਧੋਵਾਂ ਹਨਾ। ਇੱਕ ਵੱਜ ਚੁੱਕਿਆ ਜੀ, ਬਟ ਹੁਣ ਮੈਂ ਇਹ ਸੋਚਦੀ ਹਾਂ ਵੀ ਘੰਟਾ ਦੋ ਘੰਟੇ ਹਨਾ ਆਪਦੇ ਸੂਟ ਸਟਿਚਿੰਗ ਦਾ, ਕਟਿੰਗ ਦਾ ਕਰ ਲੈਣੀ ਆ।
ਹਾਂਜੀ, ਹੁਣ ਆਪਾਂ ਕਰਦੇ ਸੂਟ ਦੀ ਕਟਿੰਗ ਜੀ। ਤੇ ਇਹ ਬੜੇ ਪਣੇ ਦੀ ਸੀਗੀ ਜੀ ਸਲਵਾਰ, ਤਾਂ ਕਰਕੇ ਆਪਾਂ ਇਹਦਾ ਹਿਸਾਬ ਲਾ ਰਹੇ ਸੀ ਵੀ ਕਿਹੜੇ ਹਿਸਾਬ ਨਾਲ ਹਨਾ, ਕਿਵੇਂ ਵੀ ਆਪਾਂ ਵਲ ਵੱਧ ਪਾਉਣੇ ਸੀਗੇ, ਤਾਂ ਕਰਕੇ ਹੀ ਪਟਿਆਲਾ ਸਾਈਜ਼ ਸਲਵਾਰ ਬਣਾਉਣੀ ਸੀ। ਕੱਪੜਾ ਵਾਧੂ ਸੀਗਾ ਬਟ ਪਣਾ ਸੀਗਾ ਜਿਹੜਾ ਵੱਡਾ ਸੀ, ਉਹਨਾਂ ਦਾ ਹਿਸਾਬ ਲਾ ਰਹੇ ਸੀ ਵੀ ਕਿੱਧਰੋਂ ਆਪਾਂ ਗੋਡੇ ਵਗੈਰਾ ਕੱਢੀਏ ਹਨਾ ਜੀ। ਤੇ ਆਪਾਂ ਨੂੰ ਹਿਸਾਬ ਆ ਗਿਆ ਸੀ ਸਹੀ ਤਰੀਕੇ ਨਾਲ ਵੀ ਕਿੱਧਰੋਂ ਕੀ ਕਰਨਾ ਹਨਾ, ਤੇ ਉਹਦੇ ਹਿਸਾਬ ਨਾਲ ਹੀ ਆਪਾਂ ਲਾ ਰਹੇ ਸੀਗੇ ਨਿਸ਼ਾਨੀਆਂ ਹੁਣ, ਕਿਉਂਕਿ ਮੈਨੂੰ ਕਾਫੀ ਟਾਈਮ ਹੋ ਗਿਆ ਸੀ ਛੱਡੇ ਨੂੰ ਕੱਪੜਿਆਂ ਨੂੰ, ਤਾਂ ਕਰਕੇ ਥੋੜ੍ਹਾ ਜਿਹਾ ਹਿਸਾਬ ਲਾਉਣਾ ਪੈਂਦਾ ਹਨਾ ਚੀਜ਼ ਕੱਟਣ ਤੋਂ ਪਹਿਲਾਂ। ਤੇ ਆਪਾਂ ਹਿਸਾਬ ਨਾਲ ਲਾ ਕੇ ਆਪਣਾ ਨਿਸ਼ਾਨੀਆਂ ਲਾ ਰਹੇ ਸੀਗੇ।
ਹਾਂਜੀ, ਆਪਾਂ ਬਾਟਮ ਦੀਆਂ ਨਿਸ਼ਾਨੀਆਂ ਲਾ ਚੁੱਕੇ ਹਾਂ, ਹੁਣ ਕਰਾਂਗੇ ਇਹਦੀ ਕਟਿੰਗ।
ਤੇ ਸ਼ਰਟ ਮੈਂ ਬਾਅਦ ਦੇ ਵਿੱਚ ਕੱਟੂੰਗੀ। ਇਹਦੇ ਨਾਲ ਦੀ ਸ਼ਰਟ ਹੈਗੀ ਆਹ ਆਹ ਇਹਦੇ ਨਾਲ ਦੀ ਸ਼ਰਟ ਆਈ। ਪਿਛਲੇ ਸਾਲ ਇਹ ਗਰਮੀਆਂ 'ਚ ਲਿਆਂਦਾ ਸੀਗਾ, ਮੈਂ ਇਹ ਸੂਟ ਲਿਆਂਦਾ ਸੀ ਪਟਿਆਲੇ ਤੋਂ, ਬਟ ਉਸ ਟਾਈਮ ਹੈ ਨਾ ਟਾਈਮ ਜਿਹਾ ਵੀ ਨਹੀਂ ਲੱਗਿਆ, ਕੁਛ ਘੋਲ ਜਿਹੀ ਹੋ ਗਈ ਸੀ। ਮੈਂ ਕਿਹਾ ਚਲੋ ਹੈਗੇ ਨੇ ਵਾਧੂ ਸੂਟ, ਤੇ ਅੱਜ ਮਨ ਜਿਹਾ ਬਣਾਇਆ ਤੇ ਕੱਟ ਰਹੀ ਹਾਂ ਸੂਟ। ਉਦੋਂ ਬਾਅਦ ਦੇ ਵਿੱਚ ਮਸ਼ੀਨ ਨੂੰ ਆਹ ਲਿਆਂਦਾ, ਆਪਣੇ ਆਹ ਹੈਗੇ ਨੇ ਪੈਰ, ਇਹਨਾਂ ਤੇ ਜੜੂੰਗੀ। ਆਹ ਪਏ ਨੇ ਆਪਣੇ ਪੈਰ, ਤੇ ਜੜੂ ਮਸ਼ੀਨ ਨੂੰ, ਕਿਉਂਕਿ ਜਦੋਂ ਪਹਿਲਾਂ ਮੈਂ ਕੱਪੜੇ ਸਿਉਂਦੀ ਹੁੰਦੀ ਸੀ ਹਨਾ, ਮੈਂ ਜੜਵਾਈ ਨਹੀਂ ਸੀ ਮਸ਼ੀਨ, ਘੋਲ ਹੀ ਹੋ ਜਾਂਦੀ ਹੈ ਹਰ ਇੱਕ ਕੰਮ ਦੀ, ਤਾਂ ਕਰਕੇ ਮਸ਼ੀਨ ਅਲੱਗ ਜਿਹੀ ਫਿਰਦੀ ਹੈ ਮੇਰੀ ਵਿਚਾਰੀ, ਮੇਰੇ ਆਹ ਪੈਰ ਅਲੱਗ ਫਿਰਦੇ ਨੇ। ਹੁਣ ਕੋਈ ਗੱਲ ਨਹੀਂ, ਮੈਂ ਕਿਹਾ ਚਲ ਸੂਟ ਦੀ ਕਟਿੰਗ ਕਰ ਲਾਂ। ਫਿਰ ਮੈਂ ਨਾ ਅੱਜ ਕਿਹਾ ਹਰਮਨ ਨੂੰ, ਮੈਂ ਕਿਹਾ ਪੁੱਤ ਵੀਰੇ ਨੂੰ ਬੁਲਾ ਕੇ ਲੈ ਕੇ ਆਈ ਜਿੱਥੋਂ ਆਪਾਂ ਆਹ ਕਰਾਉਣਾ, ਤੇ ਇਹਦੇ ਵਿੱਚ ਹੀ ਆਹ ਪਾਉਣੀ ਆ ਬੈਲਟ ਵੀ ਨਿਊ ਸ਼ੋਪ ਤੋਂ ਲਿਆ ਕੇ ਹਨਾ ਪਾ ਲਾਂਗੇ। ਇਹ ਚੱਲੀ ਨਹੀਂ ਉਦੋਂ, ਮੈਂ ਬਸ ਇੱਕ ਟੈਂਪਰੇਰੀ ਜਿਹਾ ਕੰਮ ਕਰਿਆ ਸੀਗਾ। ਪਹਿਲਾਂ ਜਦੋਂ ਪੈਰ ਲੈਂਦੇ ਸੀ ਉਦੋਂ ਬਹੁਤ ਵਧੀਆ ਉਹ ਸੀਗੀ, ਇਹਦੇ ਵਿੱਚ ਬੈਲਟ ਜੀ ਬਹੁਤ ਵਧੀਆ ਚੱਲੀ ਸੀਗੀ। ਉਦੋਂ ਬਾਅਦ 'ਚ ਉਹ ਟੁੱਟ ਗਈ, ਮੁੜ ਕੇ ਚਲੋ ਹੁਣ ਲਿਆਂਦੇ ਨਹੀਂ, ਬਟ ਅੱਜ ਲੈ ਕੇ ਆਉਂਗੀ ਉਹ ਵੀ। ਤੇ ਮਸ਼ੀਨ ਨੂੰ ਕਰੀਏ ਜੀ ਆਪਾਂ ਚਾਲੂ, ਕਿਉਂਕਿ ਸੂਟ ਨੇ ਗਰਮੀਆਂ ਵਾਲੇ ਕੰਮ ਜਲਦੀ ਜਲਦੀ ਨਿਬੇੜ ਕੇ ਆਪਾਂ ਸਟਿਚਿੰਗ ਕਰ ਲਿਆ ਕਰਾਂਗੇ, ਜਿੰਨੀ ਕੁ ਵੀ ਹੋਇਆ ਕਰੂਗੀ। ਚਲੋ ਵਿੱਚ ਹੀ ਹੋ ਜਾਂਦੇ ਕੱਟੇ ਹੋਏ ਸੂਟ ਤਾਂ ਹਨਾ ਹੋ ਹੀ ਜਾਂਦੇ ਨੇ। ਹਜੇ ਇੱਕ ਦਿਨ ਮੈਂ ਪਹਿਲਾਂ ਉਹ ਕੱਟਿਆ ਸੀਗਾ ਸੂਟ, ਉਹ ਵੀ ਮੇਰਾ ਉਵੇਂ ਪਿਆ, ਚਲੋ ਇਕੱਠੀ ਦੋਨੇ ਕੱਟ ਲਵਾਂਗੇ, ਦੋਨਾਂ ਨੂੰ ਸਿਉਂ ਲਵਾਂਗੇ ਹੁਣ, ਕਿਉਂਕਿ ਫਿਰ ਜ਼ਿਆਦਾ ਗਰਮੀ ਦੇ ਵਿੱਚ ਵੀ ਨਹੀਂ ਮਸ਼ੀਨ 'ਤੇ ਬੈਠਿਆ ਜਾਂਦਾ, ਗਰਮੀ ਬਹੁਤ ਹੋ ਜੂਗੀ। ਤਾਂ ਕਰਕੇ ਆਪਾਂ ਹੁਣ ਹੌਲ ਹੰਗਾਰੇ ਦੇ ਨਾਲ ਹੁਣੇ ਆਪਣੇ ਸੂਟ ਸਟਿਚਿੰਗ ਕਰ ਲੈਂਦੇ ਹਾਂ। ਤੇ ਇਹ ਤੋਂ ਬਾਅਦ ਚ ਕਰੂੰਗੀ ਗਰਮੀ ਵਾਲੇ ਹੈਗੇ ਨੇ ਦੋ ਤਿੰਨ ਜਿਹੜੇ ਸਿਸਟਰ ਨੇ ਦਿੱਤੇ ਸੀ, ਉਹਨਾਂ ਥੱਲੇ ਲੱਗੂਗੀ ਲਾਈਨਿੰਗ, ਤੇ ਉਹ ਬਾਅਦ ਚ ਸਿਉਂਗੇ। ਪਹਿਲਾਂ ਬਿਨਾਂ ਲਾਈਨਿੰਗ ਵਾਲੇ, ਬਾਅਦ ਚ ਲਾਈਨਿੰਗ ਵਾਲੇ ਸਿਉਂਗੇ, ਠੀਕ ਆ ਜੀ। ਤੇ ਹੁਣ ਆਪਾਂ ਇਹ ਬਾਟਮ ਦੀ ਕਰਦੇ ਹਾਂ ਕਟਿੰਗ। ਆਹ ਸੀਗੀ ਕੈਂਚੀ ਰਾਣੀ। ਚਲੋ ਜੀ, ਬਾਟਮ ਦੇ ਹੋ ਗਈ ਸੀਗੀ ਆਪਣੀ ਕਟਿੰਗ, ਤੇ ਹੁਣ ਆਪਾਂ ਕਰਾਂਗੇ ਸ਼ਰਟ ਦੀ ਕਟਿੰਗ। ਉਹ ਤੋਂ ਬਾਅਦ ਦੇ ਵਿੱਚ ਧੋਉਂਗੀ ਜੀ ਮੈਂ ਕੱਪੜੇ, ਕੱਪੜੇ ਵਗੈਰਾ ਧੋ ਕੇ ਫਿਰ ਜਦੋਂ ਵੀ ਮੈਨੂੰ ਟਾਈਮ ਲੱਗੂਗਾ ਸ਼ਾਮ ਤੱਕ ਹਨਾ, ਇਹਦੀ ਆਪਾਂ ਕਰਾਂਗੇ ਸਟਿਚਿੰਗ, ਕਿਉਂਕਿ ਸਬਜ਼ੀ ਬਣਾਉਣੀ ਆ ਆਪਾਂ ਨੇ ਅੱਜ ਕਾਲੇ ਛੋਲਿਆਂ ਦੀ। ਤੇ ਚਲੋ ਇੰਨਾ ਉਹ ਰਿੱਝਣਗੇ ਉਬਲਣਗੇ ਵਗੈਰਾ, ਇੰਨਾ ਮੈਂ ਆਪਣਾ ਆਹ ਕਰ ਲੂੰਗੀ, ਸਟਿਚਿੰਗ ਕਰ ਲਊ ਜਿੰਨੀ ਕੁ ਮੇਰੇ ਤੋਂ ਹੋ, ਬਾਕੀ ਵਾਹਿਗੁਰੂ ਜੀ ਦੀ ਕਿਰਪਾ ਨਾਲ ਚਲੋ ਕੱਲ੍ਹ ਨੂੰ ਕਰ ਲਾਂਗੇ ਹਨਾ। ਹੁਣ ਮੈਂ ਕਰਦੀ ਹਾਂ ਸ਼ਰਟ ਦੀ ਕਟਿੰਗ, ਇਹਨੂੰ ਕਰ ਦੂੰਗੀ ਮੈਂ ਇਕੱਠਾ ਹੀ। ਆਏਗੀ ਬੈਲਟ, ਆਹ ਹੈਗੇ ਨੇ ਗੋਡੇ ਜੀ, ਆਹ ਹੈਗੇ ਨੇ ਆਪਣਾ ਕੁੰਦੇ। ਤੇ ਚਲੋ ਇਹਨੂੰ ਆਪਾਂ ਕਰ ਦਿੰਦੇ ਹਾਂ ਇਕੱਠੇ। ਥੋੜ੍ਹਾ ਜਿਹਾ ਨਾ ਜੱਕ ਜੀ ਹੋ ਜਾਂਦੀ ਹੈ ਹੁਣ, ਪਹਿਲਾਂ ਦੋ ਸਾਲ ਵਾਂਗੂ ਹੋਏ ਕੱਪੜੇ ਛੱਡਿਆਂ ਨੂੰ, ਥੋੜ੍ਹੇ ਫਿਰ ਸੋਚ ਸੋਚ ਕੇ ਹੀ ਕੱਟਣਾ ਪੈਂਦਾ ਕੱਪੜਾ।
ਨਹੀਂ, ਦੋ ਸਾਲ ਵਾਂਗੂ ਹੋ ਗਿਆ ਕੱਪੜਿਆਂ ਨੂੰ ਛੱਡਿਆਂ ਨੂੰ, ਤਾਂ ਕਰਕੇ ਥੋੜ੍ਹਾ ਜਿਹਾ ਸੋਚ ਸੋਚ ਕੇ ਕਟਿੰਗ ਕਰਨੀ ਪੈਂਦੀ ਹੈ ਹਨਾ ਦਿਮਾਗ ਤੋਂ ਵੀ। ਹਾਂਜੀ, ਜੇ ਲਗਾਤਾਰ ਆਪਾਂ ਜਿਹੜਾ ਕੰਮ ਕਰਦੇ ਰਹੀਏ, ਜਿਵੇਂ ਪਹਿਲਾਂ ਹਨਾ ਸਟਿਚਿੰਗ ਕਰਦੇ ਰਹਿੰਦੇ ਸੀ ਸੂਟਾਂ ਦੀ, ਉਦੋਂ ਦਸ ਮਿੰਟਾਂ ਦੇ ਵਿੱਚ ਸੂਟ ਕੱਟੇ ਜਾਂਦੇ ਸੀਗੇ। ਬਟ ਹੁਣ ਥੋੜ੍ਹਾ ਜਿਹਾ ਦੋ ਸਾਲ ਬਾਅਦ ਮੈਂ ਸੂਟ ਸਟਿਚਿੰਗ ਕੀਤਾ ਕਰੂੰਗੀ, ਕੱਟਿਆ, ਤਾਂ ਕਰਕੇ ਥੋੜ੍ਹਾ ਜਿਹਾ ਸੋਚ ਸੋਚ ਕੇ ਕੱਟਣਾ ਪੈਂਦਾ।
ਹਰਮਨ ਕਹਿੰਦਾ ਪਹਿਲਾਂ ਮੈਨੂੰ ਚਾਹ ਬਣਾ ਕੇ ਦਿਓ ਮੰਮੀ। ਚਲੋ ਜੀ, ਘੁੱਟ ਮੈਂ ਵੀ ਪੀ ਲੂੰਗੀ ਚਾਹ ਦੀ ਹਨਾ, ਇਹਨੂੰ ਦਿੰਨੀ ਆ, ਕਿਉਂਕਿ ਇਹਨੇ ਜਦ ਤਾਂ ਨਾ ਸਵੇਰ ਦਾ ਇਹ ਉੱਠਿਆ ਸਿਰਫ ਇੱਕ ਵਾਰ ਹੀ ਚਾਹ ਪੀਤੀ ਆ, ਬਹੁਤ ਘੱਟ ਚਾਹ ਪੀਂਦਾ ਇਹ। ਜਦੋਂ ਉਹ ਵੀਰੇ ਉਹਨਾਂ ਨੇ ਚਾਹ ਬਣਾ ਕੇ ਦਿੱਤੀ ਸੀ, ਉਦੋਂ ਮੈਨੂੰ ਪੁੱਛਿਆ ਵੀ ਸੀਗਾ ਵੀ ਹਰਮਨ ਮੈਂ ਚਾਹ ਬਣਾਵਾਂ? ਕਹਿੰਦਾ ਨਹੀਂ ਪੀਣੀ ਆ ਤੂੰ ਹਰਮਨ ਚਾਹ? ਕਹਿੰਦਾ ਨਹੀਂ, ਬਹੁਤ ਘੱਟ ਪੀਂਦਾ ਜੀ। ਹੁਣ ਇਹਦਾ ਦਿਲ ਕਰਿਆ ਚਾਹ ਨੂੰ, ਆਪਾਂ ਬਣਾਉਂਦੇ ਚਾਹ, ਫਿਰ ਬਾਅਦ ਦੇ ਵਿੱਚ ਸ਼ਰਟ ਕੱਟਾਂਗੇ। ਤੇ ਸਾਰਾ ਦਿਨ ਸੱਚੀ ਐਂ ਲੰਘ ਜਾਂਦਾ ਕੰਮਾਂ ਦੇ ਵਿੱਚ, ਕਦੇ ਆਹ ਕਰ ਲਓ ਜੀ, ਕਦੇ ਵਾਹ। ਇੱਕ ਹੋ ਗਈ ਆ ਗਰਮੀ। ਹਾਂਜੀ, ਤੇ ਆਪਣੀ ਚਾਹ ਬਣ ਚੁੱਕੀ ਆ। ਹੁਣ ਆਪਾਂ ਦੁੱਧ ਹੈਗਾ ਸੀ ਉਬਾਲੀ ਵਾਲਾ, ਤੇ ਆਪਾਂ ਥੋੜ੍ਹੀ ਜਿਹੀ ਗਰਮ ਹੋ ਜੇ ਪਾਉਣੀ ਆ, ਕਿਉਂਕਿ ਮੈਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ, ਮੈਂ ਪੀਂਦੀ ਹਾਂ ਫਿੱਕੀ ਚਾਹ ਬਿਲਕੁਲ, ਤੇ ਹਰਮਨ ਦੀ ਹੋ ਗਈ ਮਿੱਠੀ। ਮੈਂ ਆਪਦੀ ਮਿੱਠੀ ਫਿਰ ਸੌਰੀ ਫਿੱਕੀ ਚਾਹ ਕੱਢ ਕੇ ਉਹਦੇ 'ਚ ਪਾ ਦੂੰਗੀ ਮਿੱਠਾ ਹਨਾ। ਤੇ ਚਾਹ ਭਾਵੇਂ ਚੱਕ ਲਈਏ ਆਪਾਂ। ਛੋਟੀ ਜਿਹੀ ਪਤੀਲੀ 'ਚ ਚਾਹ ਬਣਾਈ ਆ। ਅੱਗੇ ਮੈਂ ਦੂਜੇ ਡੱਬੇ 'ਚ ਚਾਹ, ਡੱਬੂ ਜਿਹੇ 'ਚ ਚਾਹ ਬਣਾ ਕੇ ਇਹਦੇ ਵਿੱਚ ਪੁਣ ਲੈਂਦੀ ਹਾਂ, ਇਹ 'ਚੋਂ ਫਿਰ ਹਨਾ ਪੀਣ ਨੂੰ ਪਾ ਲੈਂਦੀ ਹਾਂ ਗਲਾਸ ਕੱਪਾਂ 'ਚ। ਬਟ ਅੱਜ ਮੈਂ ਇਹਦੇ ਵਿੱਚ ਹੀ ਚਾਹ ਬਣਾਈ ਆ, ਨਿੱਕੀ ਜਿਹੀ 'ਚ, ਬੜੀ ਸੋਹਣੀ ਆ ਛੋਟੀ ਜਿਹੀ ਪਤੀਲੀ। ਚਲੋ ਜੀ, ਆਪਾਂ ਪਾਈਏ ਚਾਹ, ਤੇ ਉਦੋਂ ਬਾਅਦ 'ਚ ਚਾਹ ਪੀ ਕੇ ਲੱਗੀ ਆਪਦੇ ਜੀ ਕੰਮ ਹਨਾ। ਸਾਰਾ ਦਿਨ ਹੀ ਨਹੀਂ ਸੱਚੀ ਕੰਮ ਨਿਬੜਦੇ। ਜੇ ਟੈਨਸ਼ਨ ਆ, ਮੈਂ ਕੱਪੜੇ ਧੋਣੇ ਆ, ਮਸ਼ੀਨ ਲਾਉਣੀ ਆ, ਕਿਉਂਕਿ ਅੱਜ ਕੱਪੜੇ ਹੈਗੇ ਨੇ ਜ਼ਿਆਦਾ, ਤਾਂ ਕਰਕੇ ਮੈਂ ਲਾਉਂਗੀ ਮਸ਼ੀਨ। ਅੱਗੇ ਕੱਪੜੇ ਜਦੋਂ ਘੱਟ ਹੁੰਦੇ ਆ ਉਦੋਂ ਮੈਂ ਹੱਥਾਂ ਨਾਲ ਧੋ ਦਿੰਦੀ ਹਾਂ। ਅੱਜ ਮੇਰੇ 'ਚ ਹਿੰਮਤ ਜਿਹੀ ਨਹੀਂ ਹੈਗੀ ਹੱਥਾਂ ਨਾਲ ਕੱਪੜੇ ਧੋਣ ਦੀ। ਮੈਨੂੰ ਇਹ ਸੀ ਵੀ ਚਲੋ ਘਰ ਦੇ ਆ ਜਾਣ। ਉਹ ਵੀ ਕਹਿੰਦੇ ਸੀ, ਕਹਿੰਦੇ ਮੇਰੇ ਟੀ-ਸ਼ਰਟ ਲੋਅਰ ਧੋਣ ਵਾਲੀ ਜਿਹੜੀ ਪਾਈ ਹੋਈ ਆ। ਮੈਂ ਕਿਹਾ ਠੀਕ ਆ, ਜਦੋਂ ਤੁਸੀਂ ਆ ਗਏ ਮੈਂ ਉਦੋਂ ਹੀ ਕੱਪੜੇ ਧੋਊਂਗੀ ਹਨਾ, ਵਾਰ-ਵਾਰ ਕਿੱਥੇ ਧੋਂਦੀ ਫਿਰੂੰ ਹੁਣ। ਤੇ ਫੇਰ ਚਲੋ ਜੀ, ਰੱਬ ਸੁੱਖ ਰੱਖੇ, ਉਹ ਆ ਜਾਣਗੇ ਟਾਈਮ ਨਾਲ। ਹੁਣ ਘੰਟੇ ਦੋ ਘੰਟੇ ਨੂੰ ਫਿਰ ਮੈਂ ਕੱਪੜੇ ਧੋਊਂਗੀ। ਉਹਨਾਂ ਨੇ ਚਾਹ ਪਾਣੀ ਪੀਣਾ ਹੋਊਗਾ, ਰੋਟੀ ਰੂਟੀ ਜੋ ਵੀ ਖਾਣੀ ਹੋਊਗੀ, ਦੇ ਕੇ ਉਹਨਾਂ ਨੂੰ ਚਾਹ ਪਾਣੀ ਰੋਟੀ ਵਗੈਰਾ, ਫਿਰ ਮੈਂ ਮਸ਼ੀਨ ਲਾ ਦੂੰਗੀ। ਹਜੇ ਤਾਂ ਫਿਲਹਾਲ ਮੈਂ ਚਾਹ ਪੀ ਕੇ ਆਪਦੇ ਸੂਟ ਵੱਲ ਹੀ ਧਿਆਨ ਦੇ ਰਹੀ ਹਾਂ ਕਟਿੰਗ ਕਰਨ 'ਤੇ ਜੀ। ਚਲੋ ਚਾਹ ਪੀ ਕੇ ਆਪਾਂ ਕਮੀਜ਼ ਦੀ, ਆਹ ਸੌਰੀ, ਹਾਂਜੀ, ਕਮੀਜ਼ ਸ਼ਰਟ ਦੀ ਕਰਾਂਗੇ ਕਟਿੰਗ ਜੀ। ਚਲੋ ਠੀਕ ਹੈ ਜੀ, ਆਪਾਂ ਮਿਲਦੇ ਹਾਂ ਚਾਹ ਪੀ ਕੇ। ਹਾਂਜੀ, ਕਮੀਜ਼ ਮੈਂ ਬਾਟਮ ਪਹਿਲਾਂ ਕੱਟ ਲਈ ਸੀ, ਕਮੀਜ਼ ਆਪਾਂ ਚਾਹ ਚੁ ਪੀ ਕੇ ਕੱਟਿਆ ਜੀ, ਹੁਣ ਕੱਟ ਲਿਆ। ਇਹਦੇ ਉੱਪਰ ਨਾ ਫਰੰਟ ਪੇਜ ਤੇ ਨਾ, ਸੌਰੀ ਫਰੰਟ ਪੇਜ ਤੇ, ਫਰੰਟ ਪੱਲੇ ਤੇ ਨਾ ਮੈਂ ਇਹਦਾ ਡਿਜ਼ਾਈਨ ਪਾਉਂਗੀ ਲੈਸਾਂ ਵਗੈਰਾ ਲਾ ਕੇ। ਜਦੋਂ ਤਿਆਰ ਹੋ ਗਿਆ ਉਦੋਂ ਤੁਹਾਨੂੰ ਦਿਖਾਉਂਗੀ। ਤੇ ਆਹ ਸੀਗੀਆਂ ਮੇਰੀਆਂ ਬਾਹਾਂ ਕੱਟਣ ਤੋਂ ਰਹਿੰਦੀਆਂ ਨੇ, ਆਪਾਂ ਸੂਟ ਨੂੰ ਸਟਿਚਿੰਗ ਕੱਲ੍ਹ ਨੂੰ ਕਰ ਲਾਂਗੇ ਹਨਾ। ਹੁਣ ਮੈਂ ਇਹਨੂੰ ਕੱਟ ਕੇ ਰੱਖ ਦੂੰਗੀ ਇਕੱਠਾ ਕਰਕੇ, ਕਿਉਂਕਿ ਮਸ਼ੀਨ ਨੂੰ ਤੇਲ ਦੇਣਾ ਲਿਆ ਕੇ। ਤੇ ਹੁਣ ਆਪਾਂ ਚਲੋ ਬਾਹਾਂ ਕੱਟਦੇ ਹਾਂ। ਤੇ ਦੂਜੀ ਗੱਲ ਆ ਹੈਗਾ ਕੱਪੜੇ ਧੋਣੇ ਨੇ, ਹੁਣ ਮੈਂ ਕੱਪੜੇ ਧੋਊਂਗੀ, ਫਿਰ ਕੱਲ੍ਹ ਨੂੰ ਕੱਪੜੇ ਨਹੀਂ ਧੋਊਂਗੀ, ਫਿਰ ਮੇਰਾ ਸੂਟ ਸਟਿਚਿੰਗ ਹੋ ਜਾਊਗਾ ਕੱਲ੍ਹ ਨੂੰ। ਅੱਜ ਆਪਾਂ ਕੱਟ ਕੇ ਰੱਖ ਲਿਆ ਨਾ, ਇੱਕ ਉਦੋਂ ਦਾ ਕੱਟਿਆ ਪਿਆ, ਦੋਨੇ ਹੁਣ ਸਿਉਂਤੇ ਜਾਣਗੇ। ਚਲੋ ਜੀ, ਚਲੋ ਠੀਕ, ਆਪਾਂ ਮਿਲਦੇ ਹਾਂ ਫਿਰ।
ਹਾਂਜੀ, ਆਪਾਂ ਸੂਟ ਦੀ ਕਟਿੰਗ ਕਰ ਲਈ ਸੀਗੀ ਅਤੇ ਜਿਹੜੀ ਕਟਿੰਗ ਕਰਕੇ ਹੈ ਨਾ ਸੂਟ ਦੀ ਲੀਰਾਂ ਜਿਹੀਆਂ ਖਿੰਡ ਗਈਆਂ ਸੀਗੀਆਂ, ਅਤੇ ਆਪਾਂ ਉਹਨਾਂ ਨੂੰ ਜੀ ਬੈੱਡ ਦੀ ਚਾਦਰ ਵਗੈਰਾ ਝਾੜਤੀ ਸੀਗੀ ਅਤੇ ਨੀਚੋਂ ਵੀ ਮੈਂ ਕਿਹਾ ਚਲੋ ਸਫਾਈ ਸਫਾਈ ਕਰ ਦਿੰਦੀ ਹਾਂ, ਵਧੀਆ ਜਿਹਾ ਨਹੀਂ ਲੱਗਦਾ ਫਿਰ ਲੀਰਾਂ ਜਿਹੀਆਂ ਪਈਆਂ। ਅਤੇ ਚਲੋ ਜੀ, ਆਪਾਂ ਉੱਥੇ ਝਾੜੂ ਲਾ ਦਿੱਤਾ ਸੀਗਾ ਅਤੇ ਹੁਣ ਦੇਖਦੇ ਹਾਂ ਹੋਰ ਕੰਮ ਕਰਾਂਗੇ ਆਪ ਤਾਂ ਕੋਈ।
ਜਾਂ ਫਰਮਾਇਸ਼ਾਂ ਨਿੱਤ ਨਵੀਆਂ ਨਵੀਆਂ
ਮੈਂ ਗੋਲਗੱਪਿਆਂ ਨੂੰ ਕੀ ਔਖਾ ਹੁਣ ਗੋਲਗੱਪੇ ਬਣਾਉਣੇ।
ਬਣਾ ਰਹੇ ਆ, ਦੇਖੋ ਮਿੰਟੋ ਮਿੰਟ ਹੀ ਬਣਦੇ ਨੇ।
ਅਸੀਂ ਪਾਪੜ ਲਿਆ ਮੈਂ ਮੈਂ ਪਾਪੜ ਛੱਡ ਦੇਣੇ ਇੱਕ ਨਹੀਂ ਪਾਪੜ ਬਣ ਜਾਣਾ ਇੱਕ ਮਿੰਟ ਚ।
ਹੂੰ ਹੂੰ
ਉਹ ਕੱਲ ਪਰਸੋਂ ਬਣਾ ਕੇ ਦਿੱਤੇ ਸੀ ਉਹ ਦੂਜੇ, ਕੀ ਕਹਿੰਦੇ ਆ ਇਹਨਾਂ ਨੂੰ,
ਬਸ ਮੈਂ ਤਾਂ ਕਹਿੰਦਾ ਬਣ ਗਿਆ ਹਰਮਨ, ਕੱਢ ਦੇ।
ਆਹ ਕਰਦੇ, ਇਹ ਚ ਕੱਢ ਲਾ ਬਾਲੇ ਫਿਰ। ਆ ਦੇਖ, ਆਹ ਜ਼ਿਆਦਾ ਉਹ ਹੋ ਗਿਆ ਹਰਮਨ, ਆਹ ਕਰ, ਇਹਦੇ ਵਿੱਚ ਕਰ ਬਚਾ ਕੇ, ਤੇਲ ਨਾ ਇੱਧਰ ਨੂੰ ਉਹ ਕਰ ਲਈ ਨਾ ਹੌਲੀ ਪੁੱਤ।
ਹੋਰ ਹੁਣ ਸਰ ਕੱਢ ਦੇ ਕਰ ਪੁੱਤ।
ਨਾ ਨਾ,
ਬਹੁਤ ਨੇ, ਇੰਨੇ ਕਿੰਨੇ ਖਾਣੇ ਨੇ?
ਅਸੀਂ ਖਾਵਾਂਗੇ ਅੱਜ, ਅਸੀਂ ਆਪਾਂ ਖਾਵਾਂਗੇ।
ਮੈਂ ਨਹੀਂ ਖਾਣੇ ਨੇ। ਆਓ ਵੀ ਤਾਂ ਵੱਧ ਲਿਆਂਦੇ ਉਹ ਚਾਲੀ ਚਾਲੀ ਰੁਪਏ ਲਾਇਆ ਲੈ ਬਸ ਇਹ ਤੇ ਦਸ ਰੁਪਏ ਤੈਨੂੰ ਮੁੱਕਦੇ ਨਹੀਂ ਸੀਗੇ।
ਨਾ ਇੰਨੇ ਕੋਈ ਫਾਇਦਾ ਨਹੀਂ, ਚਾਰ ਪੰਜ ਕੁ ਹੋਰ ਪਾ ਲੈ, ਇੰਨੇ ਕਿਸੇ ਨੇ ਨਹੀਂ ਖਾਣੇ।
ਦਿਓ
ਬਾਹਰਲੀ ਚੀਜ਼ ਨਹੀਂ ਖਾਂਦਾ ਇਹ। ਆਹ ਸੀਗੇ ਲੈ ਫੜ ਆ, ਮੈਂ ਲਿਫਾਫੇ 'ਚ ਸਮਾਨ ਕੱਢ ਲਾਂ, ਪਿਆਜ਼ ਵਗੈਰਾ, ਪਿਆਜ਼, ਸਬਜ਼ੀ ਕੱਦੂ ਦੀ ਹਨਾ, ਖਾ ਲੇਗਾ ਨਾ ਕੱਦੂ ਸਬਜ਼ੀ?
ਹੈ।
ਕੱਢ ਲੈ ਹਰਮਨ, ਰਲ ਜਾਣਗੇ, ਫਾਇਦਾ ਕੀ ਗੱਲ ਦਾ।
ਅੱਜ ਹਰਮਨ ਜੀ ਬਣੇ ਹੋਏ ਨੇ, ਕੀ ਬਣੇ ਹੋਏ ਨੇ ਹਰਮਨ? ਸ਼ੈਫ ਮਾਸਟਰ। ਬਹੁਤ ਨੇ ਵਾਧੂ ਪੁੱਤ, ਇਦੋਂ ਵੱਧ ਕਿਸੇ ਨੇ ਨਹੀਂ ਖਾਣੇ, ਵਾਧੂ ਪਏ ਰਹਿਣਗੇ।
ਹੋਰ
ਚਲੋ ਚਲੇ ਖਾਊ ਡਿੱਗ ਕੇ ਚੱਕੇ ਠੰਡੇ ਹੋਣ ਦੇ।
ਓਏ ਆ ਗੈਂਗ
ਐਨਕ ਐਨਕ ਮੈਨੂੰ ਦੇ, ਮੈਂ ਬਣਾਵਾਂ ਬਸ, ਤੂੰ ਬਹੁਤ ਬਣਾ ਚੁੱਕਿਆ, ਬਲ ਤਾਂ ਕਿਸੇ ਨੇ ਖਾਣੇ ਨਹੀਂ, ਰਹਿਣ ਬੰਦ ਕਰ।
ਲੋ, ਤੁਸੀਂ ਬਣਾਓ ਹੁਣ, ਖਾਸਾ ਬਣਾ ਲਓ, ਅਸੀਂ ਖਾਵਾਂਗੇ ਫਿਰ ਮੈਂ ਤੁਹਾਨੂੰ ਤੋਂ ਦੁਬਾਰਾ ਤੋਂ ਚਲਵਾਉਂਗਾ।
ਨਹੀਂ ਖਾਣੇ ਵੀ ਨਹੀਂ ਕਿਸੇ ਨੇ,
ਆ ਖਾ ਲਈਏ, ਆ ਖਾ ਲਈਏ।
ਮੈਂ ਦੁਬਾਰੇ ਚਲਵਾ ਦੂੰਗੀ। ਓਏ ਨਹੀਂ ਨਹੀਂ, ਟਿਪਟੀ ਖਾ ਲੂਗਾ, ਠੰਡੇ ਹੋ ਜਾਣ।
ਓਏ ਇਹ ਖਾਣੇ ਨਹੀਂ ਬਾਈ, ਇਹ ਰਹਿਣ ਦੇ, ਕੀ ਲੈਣੇ ਨੇ?
ਓਏ ਅਸੀਂ ਖਾਵਾਂਗੇ, ਮੈਂ ਖਾਊਂਗਾ।
ਮੈਂ ਤਾਂ ਆਪ ਹੀ ਕਹਿ ਰਹੀ ਹਾਂ, ਪਾਣੀ ਦੀ ਬਣਾਉਣ ਦੀ ਕੋਸ਼ਿਸ਼ ਕਰ, ਉਧਰ ਲੈ ਜਾ ਤੂੰ ਪਾਣੀ।
ਇੰਨਾ ਟਾਈਮ ਹੋ ਗਿਆ ਹੁਣ ਤਾਂ ਜਿੱਤੀ ਪੁੱਤ।
ਓਏ ਗਰਮ ਆ ਜੇ।
ਟਿਪਟੀ
ਸੱਤ ਸੌ ਪੰਜਾਹ
ਆ ਦੇਖੋ, ਸਭ ਨੇ ਅਲੱਗ ਅਲੱਗ ਹੱਥ ਚਲਾਏ ਨੇ। ਪਹਿਲਾਂ ਹਰਮਨ ਨੇ ਬਣਾਏ, ਫਿਰ ਘਰਦਿਆਂ ਨੇ ਬਣਾਏ, ਵਿੱਚ ਹੱਥ ਮੈਂ ਵੀ ਮਾਰ ਗਈ ਆ ਥੋੜੇ ਜਿਹੇ।
ਮਿਲੀਲੀਟਰ ਚ ਉਹ ਲੈ ਗਏ ਚਾਚੇ। ਆ ਲੈ,
ਬਹੁਤ ਨੇ ਬਸ ਹਰਮਨ, ਹੋਰ ਨਹੀਂ ਬਣਾਉਂਦੇ ਭਾਈ, ਇੰਨੇ ਨਹੀਂ ਕਿਸੇ ਨੇ ਖਾਣੇ। ਮੈਂ ਗੈਸ ਬੰਦ ਕਰ ਰਹੀ ਹੁਣ। ਚਲੋ
ਆ ਤਾਂ ਨਹੀਂ ਚੰਗੀ ਤਰ੍ਹਾਂ ਰਾੜ ਲਿਓ ਤਿੰਨ ਜੇ ਫੁੱਡੇ ਜੇ ਨਹੀਂ ਹੈਗੇ ਡੈਡੀ।
ਉਹ ਦੇਖੀ ਕਿੰਨੇ ਸੋਹਣੇ ਪਏ ਨੇ ਡਿੱਕੇ, ਉਹਦੇ ਕਿੰਨੇ ਸੋਹਣੇ ਜਾ ਕੇ ਪਏ ਹਨਾ। ਉਹ ਦੇਖ ਗੈਸ ਤੇ
ਬਸ ਬੰਦ ਕਰ ਬਈ ਗੈਸ, ਹੀ ਲੱਗਦਾ ਇਹ, ਫੇਰ ਬਣਾ ਲਈਏ ਲੋੜ ਪਈ।
ਲੈ ਡੈਡੀ, ਆਹਾ ਇਹ ਬੜੇ
ਚੁੱਲ੍ਹੇ ਤੇ ਦੇਖ ਕਿੰਨੇ ਸੋਹਣੇ ਪਏ ਨੇ ਦੋਨੇ। ਚਲੋ ਜੀ। ਅੱਛਾ,
ਇੱਕ ਇੱਕ ਸੌ ਤੀਹ ਤੇ ਮੈਂ ਡੇਢ ਸੌ ਵਾਲੀ ਲੈ ਕੇ ਆਇਆ, ਇੱਕ ਇੱਕ ਸੌ ਡੇਢ ਸੌ ਦੇ।
ਉਹ ਨਹੀਂ ਹੈਗੇ ਇਹਨਾਂ ਦੇ ਵਿੱਚ ਜਿਹੜੇ ਕੜੈਲ ਜੇ ਗੱਠੇ ਕਹਿੰਦੇ ਹੁੰਦੇ ਨੇ, ਉਹ ਚੀਜ਼ਾਂ ਨੇ ਸਾਫ਼ ਨੇ।
ਇਹ ਪਿਆਜ਼ ਹੈ ਅਸਲੀ।
ਹਾਂ, ਪਿਆਜ਼ ਸਾਫ਼ ਨੇ। ਹਾਂਜੀ, ਹੁਣ ਬਣਾ ਰਿਹਾ ਹਰਮਨ ਗੋਲ ਗੱਪਿਆਂ ਦਾ ਪਾਣੀ। ਆਪਾਂ ਚੀਨੀ ਦੀ ਬਜਾਏ ਘੋਲੀ ਸ਼ੱਕਰ ਹੀ। ਵੈਸੇ ਤਾਂ ਇਹਨਾਂ ਨੇ ਦੁਕਾਨ ਵਾਲੇ ਨੇ ਆਹ ਦਿੱਤੀ ਹੈ ਪੂੜੀ ਜੀ, ਗੋਲ ਗੱਪਾ ਮਸਾਲਾ। ਮਿੱਠਾ ਤਾਂ ਪਊਗਾ ਹੀ ਇਹਦੇ ਵਿੱਚ ਹਨਾ।
ਖੜੀ
ਹੋਰ ਕੀ ਪਾਉਣਾ ਇਹਦੇ ਵਿੱਚ? ਕੀ ਪਾਉਣਾ ਹੋਰ?
ਸ਼ੱਕਰ ਬਹੁਤ।
ਅੱਛਾ, ਮਿੱਠਾ ਹੋ ਗਿਆ ਸੀ।
ਇਮਲੀ ਵੀ ਹੈਗੀ ਆ ਆਪਣੇ ਲਵੇ ਤਾਂ। ਹੂੰ ਹੂੰ
ਚਲੋ ਜੀ, ਆਪਾਂ ਬਣਾ ਰਹੇ ਸੀਗੇ ਗੋਲ ਗੱਪਿਆਂ ਦਾ ਪਾਣੀ।
ਬਸ ਚੱਕ ਬਾਈ, ਕਰਤਾ ਕੰਮ ਉਹੀ।
ਹੂੰ ਹਾਏ, ਬਚਤ ਰਹੇਗੀ, ਪਰ ਮੇਰੇ ਤਾਂ ਥੋੜਾ ਜਿਹਾ ਡੁੱਲ ਗਿਆ ਦੀ। ਮੈਨੂੰ ਐਸੇ ਵੀ ਪੂੜੀ ਨੇ ਪੱਟਣਾ ਨਹੀਂ ਹੈਗਾ ਇੰਨਾ। ਨਹੀਂ, ਇੰਨਾ ਤਾਂ ਨਹੀਂ ਡੁੱਲਿਆ, ਦੇਖੋ ਥੋੜਾ ਜਿਹਾ ਡੁੱਲਿਆ, ਮਾੜਾ ਮਾੜਾ ਜਿਹਾ।
ਮਿੱਠਾ ਸਹੀ ਆ?
ਮਿੱਠਾ ਮੁੱਠਾ ਸਾਰਾ ਸਹੀ ਆ। ਹੁਣ ਤੁਸੀਂ ਆਹ ਕੰਮ ਗਲਤ ਕਰਤਾ ਜਿਹੜਾ ਐਂ ਕਰ ਲਿਆ।
ਨਹੀਂ ਕਰਿਆ। ਘੱਟ ਆ ਮਿੱਠਾ, ਕਿੱਥੇ ਸਹੀ?
ਪਾਣੀ ਪਊ ਥੋੜਾ ਜਿਹਾ ਹੋਰ।
ਹਾਂਜੀ, ਆਲੂ ਧਰਤੇ ਸੀ ਇਹਨਾਂ ਨੇ ਡੱਬੇ ਦੇ ਵਿੱਚ ਰਿੱਝਣੇ ਚਾਹ ਵਾਲੇ 'ਚ, ਕਿਉਂਕਿ ਉਹਦੇ ਵਿੱਚ ਲੱਗਣਾ ਸੀਗਾ ਜੀ ਟਾਈਮ। ਫਿਰ ਮੈਂ ਆਲੂਆਂ ਨੂੰ ਕੁੱਕਰ ਦੇ ਵਿੱਚ ਰੱਖਿਆ। ਮੈਂ ਕਿਹਾ ਕੁੱਕਰ ਦੇ ਵਿੱਚ ਜਲਦੀ ਹੋ ਜਾਣਗੇ ਹੈ ਨਾ। ਥੋੜ੍ਹਾ ਜਿਹਾ ਨਮਕ ਪਾ ਕੇ, ਮੈਂ ਹਮੇਸ਼ਾ ਹੀ ਆਲੂ ਨੂੰ ਜਦੋਂ ਉਬਾਲਦੀ ਹੁੰਦੀ ਹਾਂ, ਥੋੜ੍ਹਾ ਜਿਹਾ ਨਮਕ ਪਾ ਦਿੰਦੀ ਹਾਂ, ਫਿਰ ਜਲਦੀ ਉਬਲ ਜਾਂਦੇ ਨੇਗੇ।
ਪਰ ਅਸੀਂ ਬਣਾਏ ਨੇ, ਪਰ ਸਵਾਦ ਬਣੇ ਨੇਗੇ।
ਐਨ ਤੂੰ ਬਣਾਏ ਨੇ ਚਾਰ ਕ ਬਣਾ ਕੇ ਪਰਾਂ ਹੋਊਗਾ, ਕਹਿੰਦਾ ਮੈਂ ਬਣਾਏ ਨੇ ਜੀ। ਦੇਖੋ ਇੱਧਰ ਨਾ ਆਪਦਾ। ਤੇ ਚਲੋ ਆਪਣੇ ਹੋ ਗਿਆ ਗੋਲ ਗੱਪੇ ਤਿਆਰ।
ਹਰੀਆਂ ਮਿਰਚਾਂ ਪਾ ਕੇ ਜਾਂ ਪਿਆਜ਼ ਪਾ ਕੇ ਪਰੌਂਠੇ ਬਣਨ ਸਵੇਰੇ। ਦ- ਜਾਗ ਜਾਗ ਲਾ।
ਠੀਕ ਹੈ ਜੀ। ਉਧਰ ਚਾਰ ਕੁ ਆਲੂ ਬਚ ਗਏ, ਉਹ ਘਰ ਵਾਲੇ ਨਾ ਸਲਾਹ ਦੇ ਰਹੇ ਨੇ, ਕਹਿੰਦੇ ਵੀ ਗੋਲ ਗੱਪੇ ਤੋਂ ਬਾਅਦ ਚੱਲ।
ਹੁਣ ਲੱਗੇ ਜਾਗ, ਹੁਣ ਲੱਗੇ ਜਾਗ ਉਹਨੂੰ ਦਹੀਂ ਨੂੰ।
Are you ready? Are you ready?
ਹੁਣ ਕਹਿੰਦੇ ਜਾਗ ਲੱਗੇ ਦਹੀਂ ਨੂੰ ਤੇ ਸਵੇਰੇ ਤੜਕੇ। ਹੁਣ ਅਜੇ ਆਹ ਚੀਜ਼ ਖਾਧੀ ਨਹੀਂ ਜਿਹੜੀ ਅੱਗੇ ਪਈ ਆ, ਹੁਣ ਸਵੇਰ ਦਾ ਵੀ ਤਿਆਰ ਹੋ ਗਿਆ।
ਹੋਰ
ਆਲੂ ਵਾਲੇ ਪਰੌਂਠੇ, ਕਹਿੰਦੇ ਦਹੀਂ ਜਮਾਈ ਜਾਵੇ।
ਹੋਰ ਬਣਾਉਣਗੇ, ਹੋਰ ਬਣਾ ਲਈ।
ਮੈਂ ਕਿਹਾ ਠੀਕ ਆ ਜੀ, ਹਨਾ। ਨਹੀਂ ਕਿਸੇ ਨੇ ਨਹੀਂ ਖਾਣੇ ਵੀਰੇ, ਦੋ ਚਾਰ ਮੈਂ ਖਾਣੇ, ਦੋ ਕੁ ਡੈਡੀ ਖਾਊ ਬਸ। ਤੇ ਆਪਾਂ ਕਿਸੇ ਦਿਨ ਫੇਰ ਐਨ ਵਧੀਆ ਜਿਹਾ ਬਲੌਗ ਬਣਾਵਾਂਗੇ, ਘੈਂਟ ਜਿਹਾ, ਗੋਲ ਗੱਪਿਆਂ ਦਾ ਹੀ ਬਣਾਵਾਂਗੇ ਕੱਲਿਆਂ ਦਾ। ਅੱਜ ਤਾਂ ਮੇਰਾ ਸਾਰਾ ਹੀ ਰੂਟੀਨ ਦੇ ਕੰਮਾਂ ਦਾ ਬਣਿਆ ਹੋਇਆ ਜੀ ਗੋਲ ਗੱਪੇ, ਗੋਲ ਗੱਪੇ।
Are you ready?
ਅੱਜ ਤਾਂ ਮੇਰਾ ਸਿਰਫ ਗੋਲ ਸਾਰੇ ਰੂਟੀਨ ਦਾ ਹੀ ਉਹ ਬਣਿਆ ਹੋਇਆ ਜੀ ਮੇਰਾ ਆਪਣਾ ਬਲੌਗ, ਜੋ ਜੋ ਸਵੇਰ ਤੋਂ ਆਪਾਂ ਕੰਮ ਕਰਿਆ ਹਨਾ। ਸੋਚਿਆ ਕੁਛ ਹੋਰ ਸੀ ਵੀ ਹਾਂ ਸੂਟ ਸਿਉਂਗੀ, ਬਟ ਹਰਮਨ ਨੇ ਆਪਦਾ ਹੀ ਪੰਗਾ ਜਿਹਾ ਪਾ ਲਿਆ ਗੋਲ ਗੱਪਿਆਂ ਦਾ ਅਗਲੇ ਨੇ। ਚਲੋ ਕਰਦੇ ਹਾਂ ਜੀ ਉਰੀ ਐਂਡ। ਪਲੀਜ਼ ਤੁਸੀਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ।